ਸਲੋਕ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ Nanak ਕੇ ਪ੍ਰਭ ਸਾਥ।
ਫੇ ਘਟ ਘਟ ਕੇ ਨਾਥ ਅਨਾਥ, ਤੂੰ ਦੀਨਾਂ ਦੇ ਦਰਦ ਨੂੰ, ਦੀਨਾਂ ਦੇ ਦੁੱਖ ਕੱਟਣ ਵਾਲਾ। ਅਨਾਥ ਹੁੰਦਾ ਜੇ ਜਿਹਦੇ ਉੱਤੇ ਜਿਹਦੀ ਨੱਥ ਕਿਸੇ ਦੇ ਹੱਥ 'ਚ ਨਾ ਹੋਵੇ, ਉਹ ਅਨਾਥ ਹੈ। ਨਾਥ ਉਹ ਹੈ ਜਿਹਨੇ ਦੂਏ ਦੇ ਨੱਥ ਪਾਈ ਹੋਈ ਹੈ। ਦੂਏ ਦੇ ਨੱਥ ਪਾਈ ਹੋਈ ਕਰਕੇ ਉਹਨੂੰ ਨਾਥ ਕਹਿੰਦੇ ਆ। ਉਹਦੇ ਨੱਥ ਹੈ ਨਹੀਂ ਪਾਈ ਹੋਈ ਤਾਂ ਅਨਾਥ ਹੈ। ਆਪਣੇ ਨੱਥ ਨਹੀਂ ਉਹਦੇ ਹੈਗੀ, ਨੱਥ ਤੋਂ ਬਿਨਾਂ
ਨੱਥ ਤੋਂ ਬਿਨਾਂ।
ਜਾਂ ਉਹ ਤੇ ਹੁਕਮ ਨਹੀਂ ਚੱਲਦਾ ਕਿਸੇ ਦਾ।
ਅਨਾਥ ਨਹੀਂ, ਨੱਥ ਹੈ। ਸਮਝੇ?
ਆਪ ਨਾਥ ਨਾਥੀ ਸਭ।
ਹਾਂ, ਫਿਰ ਹੁਕਮ ਨੇ ਨਾਥੀ ਹੈ ਸਭ, ਸਾਰੀ ਸ੍ਰਿਸ਼ਟੀ ਉਹਦੇ ਕਾਬੂ 'ਚ ਹੈ। ਸ੍ਰਿਸ਼ਟੀ ਦੇ ਵਿੱਚ ਪੂਰਨ ਬ੍ਰਹਮ ਨਹੀਂ ਹੈ ਅਸਲ 'ਚ। ਪੂਰਨ ਬ੍ਰਹਮ ਨਾਥ ਵੀ ਹੁੰਦਾ, ਅਨਾਥ ਵੀ ਹੁੰਦਾ। ਪੂਰਨ ਬ੍ਰਹਮ ਨਾਥ ਵੀ ਹੈ, ਅਨਾਥ ਵੀ ਹੈ। ਕਿਵੇਂ? ਹੁਕਮ ਦੇ ਵਿੱਚ ਹੈ ਤਾਂ ਤਾਂ ਨਾਥ ਹੈ, ਅਨਾਥ ਹੈ। ਆਪਣੇ ਨਾਥ ਨਹੀਂ ਹੈ ਹੁਕਮ, ਪਰ ਉਹ ਆਪਣੇ ਹੁਕਮ ਦੇ ਵਿੱਚ ਹੈ, ਕਿਸੇ ਦੇ ਹੁਕਮ 'ਚ ਨਹੀਂ ਹੈ।
ਹੂੰ
ਉਹ ਹੁਕਮ ਨਹੀਂ ਹੈ ਉਹਦੇ ਵਾਸਤੇ, ਉਹਦੇ ਵਾਸਤੇ ਉਹਦੀ ਰਜ਼ਾ ਹੈ। ਪਰ ਜਿਹੜੀ ਰਜ਼ਾ ਕਹਿੰਦੇ ਆ, ਉਹ ਆਪਣੇ ਵਾਸਤੇ ਜਿਹੜਾ ਹੁਕਮ ਹੈ ਉਹਦੇ ਵਾਸਤੇ ਰਜ਼ਾ ਹੈ, ਉਹਦੇ ਵਾਸਤੇ ਨਹੀਂ ਹੁਕਮ।
ਹੁਕਮ ਨਹੀਂ
ਹੁਕਮ ਅੰਦਰ ਸਭ ਕੁਝ ਜਦ ਕਹਿੰਦੇ ਆ, ਅਸੀਂ ਬੋਲਦੇ ਹਾਂ ਹੁਕਮ ਅੰਦਰ ਸਭ ਕੁਝ, ਪਰ ਰਜ਼ਾ ਹੀ ਤਾਂ ਹੁਕਮ ਹੈ। ਜੇ ਹੁਕਮ ਦੇ ਵਿੱਚ ਨੇ ਪਾਰਲੀਮੈਂਟੇਰੀਅਨ ਸਾਰੇ ਹੀ, ਤਾਂ ਉਹਨਾਂ ਦਾ ਹੀ ਹੁਕਮ ਆਪਣਾ ਹੀ ਬਣਾਇਆ ਹੋਇਆ ਹੈ, ਆਪਣੀ ਮਰਜ਼ੀ ਦਾ ਹੁਕਮ ਹੈ। ਕੋਈ ਜ਼ਬਰਦਸਤੀ ਹੁਕਮ ਤਾਂ ਲਾਗੂ ਨਹੀਂ ਉਹਨਾਂ ਤੇ। ਜਿਨ੍ਹਾਂ ਤੇ ਜ਼ਬਰਦਸਤੀ ਹੈ ਉਹਨਾਂ ਵਾਸਤੇ ਹੁਕਮ ਹੈ। ਜਿਹੜੇ ਜਿਨ੍ਹਾਂ ਜਿਨ੍ਹਾਂ ਦਾ ਹੁਕਮ ਹੈ ਜਾਂ ਜਿਨ੍ਹਾਂ ਦੇ ਮਨ ਭਾਉਂਦਾ ਹੁਕਮ ਹੈ,
ਹੂੰ
ਜਿਨ੍ਹਾਂ ਨੂੰ ਭਾਣਾ ਮਿੱਠਾ ਲੱਗਦਾ,
ਹੂੰ
ਉਹਨਾਂ ਵਾਸਤੇ ਹੁਕਮ ਨਹੀਂ, ਉਹਨਾਂ ਵਾਸਤੇ ਗਿਫਟ ਹੈ, ਨਾਮ ਦਾਨ ਹੈ ਉਹਨਾਂ ਵਾਸਤੇ।
ਉਹਨਾਂ ਵਾਸਤੇ ਤਾਂ ਜੀਵਨ ਹੈ,
ਹੁਕਮ।
ਹੁਕਮ ਜੀਵਨ ਹੈ। ਜਦ ਤੱਕ ਹੁਕਮ ਚੱਲਣਾ, ਜਦ ਤੱਕ ਜੀਵਨ ਉਹਨਾਂ ਦਾ ਚੱਲਦਾ, ਜਦ ਤੱਕ ਪਰਉਪਕਾਰ ਚੱਲਦਾ ਜੀਵਨ ਤਾਂ ਫਿਰ ਵੀ ਚੱਲਦਾ ਰਹਿਣਾ। ਦੇਖੋ ਇੱਥੇ ਫਰਕ ਪੈ ਗਿਆ ਸੀ, ਚੱਲਦਾ ਜੀਵਨ ਬਾਅਦ ਚ ਵੀ ਚੱਲਦਾ ਰਹਿਣਾ। ਜੀਵਨ ਦਾ ਹੁਕਮ ਨਾਲ ਕੋਈ ਸੰਬੰਧ ਨਹੀਂ, ਜੀਵਨ ਤਾਂ ਇੱਛਾ ਹੈ। ਇਹ ਜਿਹੜਾ ਉਹਨਾਂ ਦਾ ਵੀ ਜੀਵਨ ਹੈ, ਦੁਖਦਾਈ ਹੈ, ਸੁਖਦਾਈ ਨਹੀਂ ਹੈ।
ਹੈ ਜੀ,
ਦੁਖਦਾਈ ਹੈ ਉਹਨਾਂ ਵਾਸਤੇ, ਦੁਖਦਾਈ ਹੈ, ਸਾਡੇ ਵਾਸਤੇ ਸੁਖਦਾਈ ਹੈ।
ਜਿੰਨਾ ਚਿਰ ਰਚਨਾ ਚੱਲਦੀ ਹੈ।
ਹਾਂ, ਕਿਉਂਕਿ ਸਰਬ ਕੀ ਚਿੰਤਾ ਜਿਸ ਨੂੰ ਆਏ ਹੈ,
ਸਰਬ ਕੀ ਚਿੰਤਾ
ਹੂੰ
ਸੌਖਾ ਨਹੀਂ ਹੈ ਉਹ।
ਉਹ ਐਡਾ ਸਿਸਟਮ ਨੂੰ ਚਲਾਉਣਾ, ਉਹਨੂੰ ਦੇਖਣਾ
ਹਾਂ, ਸੌਖਾ ਨਹੀਂ ਹੈ। ਇੰਨੇ ਟੱਬਰ ਦੀ ਜ਼ਿੰਮੇਵਾਰੀ ਲਈ ਬੈਠੇ ਹੋਣਾ, ਚਾਹੇ ਬੰਦੇ ਕਿੰਨੇ ਹੀ ਹੋਣ। ਇੱਕ ਇੱਥੇ ਵੀ ਸਰਕਾਰ ਚੱਲਦੀ ਹੈ, ਕਿੰਨੇ ਆਦਮੀ ਚਲਾਉਂਦੇ ਨੇ, ਆਪਾਂ ਤਾਂ ਹੋਚਾ ਕੱਢਣ ਵਾਲੇ ਹੀ ਪੁੱਛਿਆ ਤਾਂ ਉਹਨਾਂ ਨੂੰ ਜਾਣੀ ਹੈ। ਜਿਹੜੇ ਇਮਾਨਦਾਰ ਵੀ ਨੇ ਉਹਨਾਂ ਨੂੰ ਪੁੱਛਿਆ ਜਾਣੀ। ਜਿਹੜੇ ਹੁਣ ਬਾਗੀ ਨੇ ਮਨ, ਸਾਰਿਆਂ ਦੇ ਉੱਤੇ ਹੁਕਮ ਉਹਨਾਂ ਦਾ। ਆ ਨੁਕਸਾਨ ਉਹਨਾਂ ਦਾ ਵੀ ਨਹੀਂ ਕਰਨਾ, ਬੁਰੇ ਦਾ ਭਲਾ ਹੀ ਕਰਨਾ। ਭਲਾ ਫਿਰ ਬੁਰਾ ਫਿਰ ਵੀ ਨਹੀਂ ਕਿਸੇ ਦਾ ਕਰਨਾ। ਭਲਾ ਦਾ ਕੋਈ ਬੁਰਾ ਕਰਦਾ ਹੀ ਨਹੀਂ ਹੁੰਦਾ, ਹੋ ਹੀ ਨਹੀਂ ਸਕਦਾ ਬੁਰਾ। ਉਸ ਤੇ ਹੋਏ ਨਹੀਂ ਕੁਛ
ਬੁਰਾ।
ਬੁਰਾ,
ਫਿਰ ਬੁਰਾ ਕਿਵੇਂ ਹੋਵੇ? ਫਿਰ ਜਿਹਨੂੰ ਅਸਾਂ ਬੁਰਾ ਕਹਿੰਦੇ ਆਇਆ, ਬੁਰਾ ਮੰਨਦੇ ਆ ਅਸੀਂ,
ਹੂੰ
ਔਰ ਇਹ ਕਹੋ ਕਹਿੰਦੇ ਕੁਛ ਕਰਾ, ਹੋਰ ਕਿਸੇ ਨੇ ਕੁਛ ਕੀਤਾ ਨਹੀਂ, ਫਿਰ ਉਹਦਾ ਕੀਤੇ ਨੂੰ ਬੁਰਾ ਮੰਨਣਾ ਬੇਸਮਝੀ ਹੈ। ਇੱਕ ਪਾਸੇ ਤਾਂ ਜਿਹੜਾ ਤਾਂ ਜਾਗ ਪਿਆ, ਉਹ ਤਾਂ ਕਹਿੰਦਾ ਉਸ ਤੇ ਹੋਏ ਨਹੀਂ ਕੁਛ ਬੁਰਾ, ਉਹ ਤੇ ਬੁਰਾ ਨਹੀਂ ਕੁਛ ਹੋ ਸਕਦਾ ਉਹਦੀ ਔਲਾਦ ਤੇ। ਜਿਵੇਂ ਔਲਾਦ ਬਾਰੇ ਔਲਾਦ ਚਾਹੇ ਬੁਰਾ ਕਹੇ ਬਾਪੂ ਨੂੰ ਕਿ ਬੁਰਾ ਕਰਦਾ ਹੈ, ਪਰ ਉਹ ਬੁਰਾ ਨਹੀਂ ਕਰਦਾ, ਨਾ ਬੁਰਾ ਹੁੰਦਾ ਹੈ। ਇਹਨਾਂ ਦੀ ਸਮਝ ਬੁਰਾ ਹੋ ਸਕਦਾ ਹੈ ਵੀ ਮੈਨੂੰ ਕਾਰ ਨਹੀਂ ਲੈ ਕੇ ਦਿੰਦਾ,
ਟੋਕਾ ਟਾਕੀ ਬੁਰਾ।
ਟੋਕਾ ਟਾਕੀ ਬੁਰਾ, ਮੇਰੇ ਮਨ ਭਾਉਂਦੀ ਕੰਮ ਨਹੀਂ ਕਰਦੇ, ਮੇਰੀ ਨਹੀਂ ਮੰਨਦੇ। ਤੇਰੀ ਭਾਈ ਮੰਨਣ ਵਾਲੀ ਨਹੀਂ ਹੋਣੀ ਤਾਂ ਨਹੀਂ ਮੰਨਦਾ, ਜਿਹੜੀ ਮੰਨਣ ਵਾਲੀ ਉਹ ਤਾਂ ਮੰਨੇ ਲੈਂਦੇ ਹੁੰਦੇ ਸਾਨੂੰ, ਕਿਉਂਕਿ ਆਪਣਾ ਜਿਹੜਾ ਕਮੀ ਹੈ ਉਹ ਨਹੀਂ ਦੇਖਦਾ ਕੋਈ। ਜਦ ਕਿ ਆਪਣੇ ਦਰਬਾਰ ਨੂੰ ਸਿਰ ਨੀਵਾਂ ਕਰ ਦੇਖਦਾ, ਜਦ ਫਿਰ ਬਾਹਰਲੀ ਕਮੀ ਦਾ ਪਤਾ ਹੀ ਨਹੀਂ ਕਿਸੇ ਨੂੰ ਕੋਈ ਹੈ ਕਿ ਨਹੀਂ। ਆਪਾਂ ਨੇ ਲੈਣਾ ਵੀ ਕੀ ਹੈ, ਆਪਾਂ ਨੇ ਆਪਣਾ ਘਰ ਕਮਰਾ ਸਾਫ਼ ਕਰਨਾ ਕਿ ਦੁਨੀਆ ਦੇ ਕਰਨਾ ਨੇ? ਜਿਹਦਾ ਆਪਣਾ ਸਾਫ਼ ਹੈ ਉਹਦੀ ਸੁੱਭ ਹੈ, ਹੁਣ ਅਸੀਂ ਦੁਨੀਆ ਦੇ ਟਿੱਪਣੀਆਂ ਕਰੀ ਜਾਈਏ, ਨਿਗਾਹ ਰੱਖੀ, ਆਪਣੇ ਨਿਗਾਹ ਰੱਖੀਏ ਨਾ ਘਰ 'ਚ, ਇਹ ਤਾਂ ਅਕਲਮੰਦੀ ਦੀ ਗੱਲ ਨਹੀਂ ਨਾ। ਹੋ ਇਹੀ ਰਿਹਾ, ਹੋ ਇਹੀ ਰਿਹਾ। ਉਹ ਜੀ
ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ।
ਘਟ ਘਟ ਹਰ ਘਟ ਵਿੱਚੋਂ ਤੂੰ ਨਾਥ ਵੀ ਹੈ, ਅਨਾਥ ਵੀ ਹੈ। ਨੱਥ ਉਹ ਹੁੰਦੀ ਹੈ, ਨੱਥ ਤਾਂ ਪਾਈ ਦੀ ਹੈ ਬਾਗੀ ਦੇ। ਜਾਂ ਸਾਨੂੰ ਘੋੜੇ ਤੋਂ ਜੇ ਭਰੋਸਾ ਹੋਵੇ ਵੀ ਘੋੜੇ ਨੇ ਸਾਡੇ ਇਸ਼ਾਰੇ ਨਾਲ ਚੱਲਣਾ, ਉਹਦੇ ਨੱਥ ਨਹੀਂ ਪਾਈ ਦੀ, ਫਿਰ ਕਰ ਪਾਉਣੀ, ਪਰ ਚੱਲਦਾ ਨਹੀਂ ਹੈ। ਜੇ ਬੌਲਦਾਂ ਦਾ ਸਾਨੂੰ ਭਰੋਸਾ ਹੋਵੇ ਵੀ ਜਿੱਧਰੋਂ ਅਸੀਂ ਕਹਾਂਗੇ ਮੁੜੀ ਜਾਣਗੇ, ਫਿਰ ਨੱਥ ਦੀ ਕੀ ਲੋੜ ਹੈ? ਹਾਥੀ ਦੇ ਨੱਥ ਤਾਂ ਹੀ ਨਹੀਂ ਹੁੰਦੀ, ਹਾਥੀ ਬੋਲ ਤੇ ਚੱਲਦਾ ਚੱਲਦਾ ਨਾ, ਆਵਾਜ਼ ਦਿੰਦਾ ਹਾਥੀ ਉਹਦੇ ਨਾਲ ਤੁਰਦਾ, ਆਦਮੀ ਦੀ ਆਵਾਜ਼ ਹਾਥੀ ਸਮਝਦਾ।
ਹੂੰ।
ਕੰਮ ਵੀ ਕਰਾਉਂਦੇ ਹਾਥੀ ਦੇ ਲੋਕ, ਲੱਕੜਾਂ ਵਗੈਰਾ ਹੋਰ ਕਾਫੀ ਕੰਮ ਕਰਦੇ ਨੇ ਹਾਥੀ।
ਨਹੀਂ, ਪੌੜੀ ਦਾ ਸਟੈਪ ਦਿੰਦਾ ਨਾਲ ਉੱਪਰ ਦੇ ਕੇ
ਹਾਂ,
ਨਹੀਂ, ਸਰਕਸ
ਉੱਪਰ ਚੜਾਉਂਦਾ,
ਸਟੈਪ ਹੁੰਦੇ ਹਾਂ ਹਾਂ ਹਾਂ
ਸਰਕਸ ਦੇ ਵਿੱਚ ਕੰਮ ਕਰਾਉਂਦੇ ਹੀ ਨੇ, ਸਰਕਸ ਦੇ ਵਿੱਚ ਕੰਮ ਕਰਾਉਂਦੇ ਨੇ।
ਸਟੈਪ ਸਟੈਪ ਦਿੰਦਾ,
ਇਸ ਕਰਕੇ ਉਹਦੇ ਕੋਲ ਸਮਝ ਹੈ, ਬੁੱਧੀ ਹੈ, ਅਰ ਬੁੱਧੀ ਨਾਲ ਕੰਮ ਮੰਨਦਾ, ਕਰ ਲੈਂਦਾ। ਜੇ ਨਾ ਕਰਦਾ ਨੱਥ ਪੈਂਦੀ ਕੋਈ ਕੋਈ ਹੋਰ ਵੀ।
ਨੱਥ ਪੈਂਦੀ ਕੋਈ ਹੋਰ ਹੀ
ਹਾਂ, ਜਿੱਥੇ ਵੜਦਾ ਉੱਥੇ ਅੰਕੁਸ਼ ਰੱਖਿਆ ਹੋਇਆ ਉਹਦੇ, ਹਾਥੀ ਕੇ ਸਰ
ਅੰਕੁਸ਼ ਅੰਕਸ ਸਾਹਿਬ ਸੀਸ।
ਅੰਕਲ ਹੈ।
ਅੰਕੁਸ਼, ਜਿੱਥੇ ਨਹੀਂ ਮੰਨਦਾ ਫਿਰ ਅੰਕੁਸ਼ ਪੈਂਦਾ ਉਹਦੇ।
ਅੰਕ ਵੀ ਨੱਥੇ ਹੈ,
ਅੰਕ ਚੋਟ ਹੈ, ਹਾਂ, ਉਹ ਉਹ ਨੱਥ ਹੈ ਕਿਸਮ ਦੀ, ਉਹ ਵੀ ਨੱਥ ਹੈ।
ਨੱਥੇ ਹੈ।
ਸਾਡੇ ਅੰਕੁਸ਼ ਤਾਂ ਹੈ ਸੀਸ ਤੇ,
ਹੂੰ।
ਗੁਰਮੁਖ ਦੇ ਗੁਰਸਿੱਖ ਦੇ ਅੰਕਸ ਤਾਂ ਹੈ ਸੀ, ਅੰਕਸ ਹੈ ਉਹ ਸੀਸ ਹੈ, ਅੰਕਸ ਹੈ, ਨੱਥ ਨਹੀਂ ਹੈ।
ਉਹ ਨੱਥ ਦਾ ਹਰ ਟਾਈਮ ਅੰਕੁਸ਼ ਉਦੋਂ ਹੀ ਹੈ ਜੇ ਕੰਮ ਕਰਦਾ, ਜਦੋਂ ਬਾਗੀ ਹੋਊਗਾ।
ਅੰਕਸ ਗਲਤੀ ਕਰਨ ਵੇਲੇ ਹੀ ਹੈ, ਨੱਥ ਤਾਂ ਹਰ ਟਾਈਮ ਹੈ।
ਹੂੰ ਹੂੰ
ਅੰਕ ਤਾਂ ਤਾਂ ਲੱਗੂ ਜੇ ਗਲਤੀ ਕਰੂਗਾ ਤੇ ਕਹਿਣਾ ਨਹੀਂ ਮੰਨੂਗਾ, ਹੁਕਮ ਦੇ ਬਾਹਰ ਜਾਊਗਾ ਤਾਂ ਹੀ ਹੈ ਨਾ।
ਹੂੰ।
ਹੁਣ ਹੁਕਮ ਦੇ ਬਾਹਰ ਨਾ ਚਲਾ ਜਾਵੇ, ਇਸੇ ਤੁਹਾਨੂੰ ਸਮਝਣਾ ਹੈ। ਜਿੱਥੇ ਵੀ ਗਲਤੀ ਹੋ ਗਈ ਅੰਕਸ ਪੈ ਜਾਣਾ, ਫਿਰ ਸਿਮਰਨ ਚੱਲਦਾ, ਹੁਣ ਸਿਮਰਨ ਦੀ ਲੋੜ ਪਈ ਹੈ। ਜਿੱਥੇ ਗਲਤੀ ਹੋਈ ਉੱਥੇ ਅੰਕਸ ਪੈਣਾ, ਉਹ ਅੰਕਸ ਸਿਮਰਨ ਚਾਲੂ ਕਰਾਉਂਦਾ।
ਜੇ ਉਹਦਾ ਅੰਕਸ ਪੈਣ ਤੇ ਹਟ ਜਾਂਦਾ, ਫਿਰ ਸਮਝੋ ਸਿਮਰਨ ਬਿਲਕੁਲ ਸਹੀ ਹੋ ਗਿਆ। ਫਿਰ ਦੋ ਪਦਾਰਥ ਮਿਲ ਗਏ, ਅੰਕਸ ਤੋਂ ਮੁਕਤੀ ਮਿਲ ਗਈ। ਉਹ ਭੈ ਚੱਕਿਆ ਗਿਆ ਅੰਕਸ ਸਾਰਾ, ਉਹ ਵੀ ਤਾਂ ਭੈ ਹੈ, ਉਹ ਚੱਕਿਆ ਗਿਆ। ਮਨ ਮੰਨ ਗਿਆ ਜਦ ਉਹ ਅਸਲ 'ਚ ਗਲਤੀ ਕਰਦਾ, ਜਾਣ ਬੁੱਝ ਕੇ ਹਾਥੀ ਵੀ ਲਾਪਰਵਾਹੀ ਕਰਦਾ, ਲਾਪਰਵਾਹੀ ਕਰਦਾ, ਅੰਕਸ ਪੈ ਜਾਂਦਾ। ਉਹਨੇ ਕਹਾ ਗੱਲ ਜਿੰਨੀ ਖਰਾਬ ਹੋ ਜਾਂਦੀ ਹੈ ਠੀਕ ਹੋ ਜਾਂਦੀ ਹੈ ਜਦ। ਹਾਂਜੀ,
ਸਰਨ ਤੁਮਾਰੀ ਆਇਓ Nanak ਕੇ ਪ੍ਰਭ ਸਾਥ।
ਜਾਂ ਗਰਭ ਚ ਪੈਦਾ ਹੁੰਦਾ ਪ੍ਰਹਾਰ ਹੋ ਜਾਂਦਾ ਅੰਕਸ, ਗਰਭ ਪ੍ਰਹਾਰੀ। ਹਾਂਜੀ, ਸ਼ਰਨ ਤੁਮਾਰੀ ਆਇਓ
ਸਰਨ ਤੁਮਾਰੀ ਆਇਓ Nanak ਕੇ ਪ੍ਰਭ ਸਾਥ।
Nanak ਕੇ ਪ੍ਰਭ ਸਾਥ ਹੈ ਜਿਹੜਾ Nanak ਦੇ ਸਾਥੀ ਹੈ Nanak ਦਾ, ਹਰਾ ਸਦਾ ਸਾਥ ਰਹਿਣ ਵਾਲਾ ਹੈ। ਮੈਂ ਤੇਰੀ ਸ਼ਰਨ। ਹੁਣ ਕੋਈ ਇਹ ਨਾ ਸਮਝ ਲੈ ਵੀ ਕਿਹਦੀ ਸ਼ਰਨ ਗਿਆ ਹੈ, ਸਵਾਲ ਇਹ ਹੈ। ਸ਼ਰਨ ਤਾਂ ਅਸੀਂ ਵੀ ਜਾਣਾ, ਪਰ ਜਾਣਾ ਕਿਹਦੀ ਹੈ? Nanak ਦੇ ਨਾਲ ਹੈ ਹਰ ਵਕਤ, ਸੂਰਜ ਧੁੱਪ ਦੇ ਨਾਲ ਹੈ ਹਰ ਵਕਤ। ਧੁੱਪ ਸੂਰਜ ਦੀ ਸ਼ਰਨ ਗਈ ਹੈ, ਸੂਰਜ ਵੱਲੋਂ ਪਿੱਠ ਕਰਕੇ ਧੁੱਪ ਭੱਜ ਲਈ ਬਾਹਰ ਨੂੰ, ਸੂਰਜ ਤੋਂ ਬਹੁਤ ਦੂਰ ਹੋ ਗਈ, ਫੈਲ ਗਈ, ਫੈਲ ਬਾਹਰ ਜਾ ਕੇ ਇਕੱਠੀ ਹੋ ਕੇ ਵਾਪਸ ਆ ਜਵੇ, ਸੂਰਜ ਬਣ ਜਾਏ ਫਿਰ ਫਿਰ ਕੀ ਹੈ? ਸੂਰਜ ਹੈ। ਫਿਰ ਜਿੰਨੀ ਐਨਰਜੀ ਖਾਰਜ ਹੋ ਗਈ ਸੂਰਜ ਚੋਂ, ਧੁੱਪ ਦੇ ਰੂਪ ਚਲੀ ਗਈ, ਓਨਾ ਸੂਰਜ ਵੀ ਛੋਟਾ ਹੋ ਗਿਆ, ਘਟ ਗਿਆ। ਤਾਂ ਹੁਣ ਮਾਇਆ ਮਾਇਆ ਤਾਂ ਮਿਸਾਲ ਚੇਤਨ ਦੀ ਨਹੀਂ ਆਉਂਦੀ ਹੁੰਦੀ। ਹੁਣ ਜਿਹੜੀ ਐਨਰਜੀ ਵਿੱਚੋਂ ਗਈ ਹੋਈ ਵਾਪਸ ਨਹੀਂ ਆ ਸਕਦੀ। ਜਿਹੜਾ ਤੇਲ ਜਲ ਗਿਆ ਵਾਪਸ ਤੇਲ ਨਹੀਂ ਬਣ ਸਕਦਾ, ਲੇਕਿਨ ਇੱਥੇ ਬਣ ਗਿਆ ਹੋਇਆ ਬਾਹਰ ਵਾਪਸ ਆ ਜਾਂਦਾ, ਉੱਡਾ ਹੀ ਹੋ ਜਾਂਦਾ। ਫਿਰ ਮਾਇਆ ਜੋ ਨਹੀਂ ਸਕਦਾ,
ਉਹ ਬਾਹਰਲੀ ਦਾਲ ਇੱਕ ਹੋ ਨਹੀਂ ਸਕਦੀ, ਉਰੇ ਵਾਲੀ ਹੋ ਜਾਂਦੀ ਹੈ ਚੇਤਨ।
ਉਰੇ ਵਾਲੀ ਹੋ ਜਾਂਦੀ, ਬਾਹਰ ਵਾਲੀ ਦਾ ਦਾਲ ਇੱਕ ਕਰ ਵੀ ਲਵੋ ਤਾਂ ਨਹੀਂ ਉੱਗਦੀ, ਫਿਰ ਕਿਹੜਾ ਉੱਗ ਜੂ।
ਜੇ ਇੱਕ ਹੋਵੇ ਤਾਂ ਉਗਵੇ।